ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ, ਗੁੱਗੂ ਤੇ ਮੋਟਾ ਜਿਸ ਦੀ ਭੈਣ ਦਾ ਕਿ ਬੀਤੇ ਦਿਨੀ ਵਿਆਹ ਹੋਇਆ ਤੇ ਵਿਆਹ ਦੀਆਂ ਜਿਹੜੀਆਂ ਤਸਵੀਰਾਂ ਤੇ ਵੀਡੀਓਸ ਆ ਉਹ ਲਗਾਤਾਰ ਮੋਟੇ ਹੋਣਾ ਵੱਲੋਂ ਵੀ ਸ਼ੇਅਰ ਕੀਤੀਆਂ ਗਈਆਂ ਤੇ ਲੋਕਾਂ ਦੇ ਵੱਲੋਂ ਵੀ ਚੈਨਲਾਂ ਤੇ ਅਪਲੋਡ ਕਰਕੇ ਤੇ ਲੋਕਾਂ ਦਾ ਬਹੁਤ ਸਾਰਾ ਪਿਆਰ ਆ ਜਿਹੜਾ ਉਹ ਗੁੱਗੂ ਤੇ ਮੋਟੇ ਨੂੰ ਮਿਲ ਰਿਹਾ ਹੈ। ਹੁਣ ਵਿਆਹ ਤੋਂ ਬਾਅਦ ਜਿਹੜਾ ਗੁੱਗੂ ਦੇ ਮੋਟੇ ਨੇ ਆਪਣੇ ਨਵੇਂ ਵਲੌਗ ਵੀ ਪਾਇਆ ਹੈ। ਨਵਾਂ ਵਲੌਗ ਪਾਉਣ ਤੋਂ ਬਾਅਦ ਆਪਣੀ ਸਨੈਪਚੈਟ ਤੇ ਡੋਲੀ ਤੋਰਨ ਤੋਂ ਬਾਅਦ ਜਿਹੜੀਆਂ ਫੋਟੋਆਂ ਤੇ ਵੀਡੀਓਸ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਉਹਨਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਭਾਵੁਕ ਹੋਏ ਜਦੋਂ ਭੈਣ ਦੇ ਆਨੰਦ ਕਾਰਜ ਹੋਏ ਤਾਂ ਸਾਨੂੰ ਡੋਲੀ ਤੋਰਨੀ ਬਹੁਤ ਔਖੀ ਹੋਈ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਇੱਕ ਭੈਣ ਤੋਰਨੀ ਬਹੁਤ ਔਖੀ ਹੁੰਦੀ ਆ ਤੇ ਗੁੱਗੂ ਤੇ ਮੋਟੇ ਨੇ ਆਪਣੀ ਭੈਣ ਨੂੰ ਆਪਣੇ ਪਿਤਾ ਦਾ ਘਾਟਾ ਕਦੇ ਮਹਿਸੂਸ ਨਾ ਹੋਣ ਦਿੱਤਾ ਤੇ ਬੜੇ ਹੀ ਚਾਵਾਂ ਤੇ ਰੀਝਾਂ ਦੇ ਨਾਲ ਆਪਣੀ ਭੈਣ ਦਾ ਵਿਆਹ ਕੀਤਾ ਤੇ ਲੋਕਾਂ ਦੇ ਵੱਲੋਂ ਵੀ ਉਹਨਾਂ ਦੀਆਂ ਭੈਣ ਉਹਨਾਂ ਦੀ ਭੈਣ ਨੂੰ ਜਿਹੜੀਆਂ ਕਾਫੀ ਜ਼ਿਆਦਾ ਸ਼ੁਭ ਕਾਮਨਾਵਾਂ ਤੇ ਚੰਗੇ ਚੰਗੇ ਕਮੈਂਟ ਉਹਨਾਂ ਦੀਆਂ ਵੀਡੀਓਜ਼ ਥੱਲੇ ਆ ਰਹੇ ਨੇ। ਆਪਣੀ ਭੈਣ ਦੀ ਬੈਂਗਲ ਸੈਰੇਮਨੀ ਤੋਂ ਲੈ ਕੇ ਵਿਆਹ ਦੀ ਡੋਲੀ ਤੱਕ ਬਹੁਤ ਹੀ ਚੰਗੇ ਪ੍ਰਬੰਧ ਦੇ ਨਾਲ ਗੁਰਸ਼ਰਨ ਤੇ ਮੋਟੇ ਨੇ ਆਪਣੀ ਭੈਣ ਦਾ ਵਿਆਹ ਵਾ ਜਿਹੜਾ ਬੜੇ ਹੀ ਚਾਵਾਂ ਤੇ ਰੀਝਾਂ ਦੇ ਨਾਲ ਕੀਤਾ ਤੇ ਵਿਆਹ ਦਾ ਪ੍ਰਬੰਧ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ, ਕਿਉਂਕਿ ਵਿਆਹ ਦੇ ਨਾਲ ਨਾਲ ਵਲੌਗਸ ਦਾ ਵੀ ਕੰਮ ਕਰਨਾ ਕਾਫੀ ਜ਼ਿਆਦਾ ਔਖਾ ਹੁੰਦਾ ਹੈ, ਕਿਉਂਕਿ ਲੋਕਾਂ ਦੇ ਕਾਫੀ ਜ਼ਿਆਦਾ ਕਮੈਂਟ ਉਹਨਾਂ ਨੂੰ ਆ ਰਹੇ ਹਨ। ਤੇ ਹੁਣ ਡੋਲੀ ਤੋਰਨ ਤੋਂ ਬਾਅਦ ਦੀਆਂ ਜਿਹੜੀਆਂ ਤਸਵੀਰਾਂ ਉਹ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਨੇ ਆਪਣੀ ਸਨੈਪਚੈਟ ਉੱਤੇ ਸ਼ੇਅਰ ਕੀਤੀਆਂ ਹਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੁਰਸ਼ਰਨ ਸੰਧੂ ਵੱਲੋਂ ਆਪਣੀ ਭੈਣ ਦੇ ਨਾਲ ਤੇ ਆਪਣੀ ਮਾਂ ਦੇ ਨਾਲ ਕਾਫੀ ਜ਼ਿਆਦਾ ਸੋਹਣੀਆਂ ਤਸਵੀਰਾਂ ਜਿਹੜੀਆਂ ਉਹ ਖਿਚਵਾਈਆਂ ਗਈਆਂ ਤੇ ਹੁਣ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਸ਼ੇਅਰ ਕਰ ਰਹੇ ਹਨ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਪਿਆਰ ਗੁਰਸ਼ਰਨ ਤੇ ਬਲਕਰਨ ਨੂੰ ਦਿੱਤਾ ਜਾ ਰਿਹਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜਾ ਮਨੋਰੰਜਨ ਲੋਕਾਂ ਦਾ ਕਰਵਾਉਣ ਵਾਲੀ ਇਹ ਜੋੜੀ, ਇਹਨਾਂ ਦਾ ਪਰਿਵਾਰ, ਪੂਰੀ ਹੀ ਸੰਧੂ ਫੈਮਿਲੀ ਨੂੰ ਤੁਸੀਂ ਵੀ ਮੁਬਾਰਕਾਂ ਜ਼ਰੂਰ ਦਿਓ ਤੇ ਸਾਰੇ ਹੀ ਲੋਕ ਬੜਾ ਪਿਆਰ ਕਰਦੇ ਨੇ ਤੇ ਤੁਸੀਂ ਵੀ ਜ਼ਰੂਰ ਪਿਆਰ ਕਰੋ ਤੇ ਉਹਨਾਂ ਨੂੰ ਉਹਨਾਂ ਦੀ ਭੈਣ ਦੀਆਂ ਜਿਹੜੀ ਮੈਰਿਜ ਹੋਈ ਆ ਉਸ ਦੀਆਂ ਸ਼ੁਭ ਕਾਮਨਾਵਾਂ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ। ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਹੋਰ ਪੰਜਾਬੀ ਅਪਡੇਟਸ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।